ਹਾਂਜੀ, ਇਹ ਵਾਲਾ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਐਦਾਂ ਦੀ, ਇਹ ਵਾਲੇ ਕਲਰ ਦੀ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। 170 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ, DASS brand ਦੇ ਪੀਸ ਰਹਿਣਗੇ ਜੀ। ਸਾਰੇ ਪੀਸਾਂ ਉੱਤੇ ਤੁਹਾਨੂੰ ਸਟੈਂਪ ਲੱਗੀ ਮਿਲੂਗੀ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਚਨੂਨ ਸਟਾਫ ਰਹਿਣ ਵਾਲਾ ਜੀ। ਚਨੂਨ ਰਹੂਗਾ ਸਟਾਫ। ਚੈੱਕ ਕਰੀ ਚਲੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਮੈਚਿੰਗ ਬਾਟਮ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਤੁਸੀਂ ਸਾਡੇ ਕੋਲ ਇਸ ਪੀਸ ਦੇ ਨਾਲ ਬਾਏ ਕਰ ਸਕਦੇ ਹੋ। ਚੈੱਕ ਕਰੋ ਜੀ, ਪਲੇਨ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਚਨੂਨ ਸਟਾਫ ਦੇ ਵਿੱਚ ਰੈਡੀ ਹੋਣਾ ਜੀ ਸੂਟ। ਇਹ ਵਾਲਾ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਚੈੱਕ ਕਰੋ ਪਲੇਨ ਬਾਟਮ ਦੇ ਨਾਲ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਮਸਟਰਡ ਸ਼ੇਡ ਦੀ ਤੁਸੀਂ ਬਾਟਮ ਲਗਾ ਸਕਦੇ ਹੋ ਇਹਦੇ ਨਾਲ, ਠੀਕ ਹੈ ਜੀ। ਬੇਸ ਨਾਲ ਦੀ ਬਾਟਮ ਲਗਾ ਕੇ ਬੜਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ ਜੀ। ਸਟਾਫ ਰਹੂਗਾ ਚਨੂਨ, ਚਨੂਨ ਦੀ ਕਾਫੀ ਡਿਮਾਂਡ ਹੈ ਜੀ। ਇਹ ਵਾਲੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ ਇਦਾਂ, ਠੀਕ ਹੈ, ਪਰ ਮਸਟਰਡ ਸ਼ੇਡ ਦੀ ਜ਼ਿਆਦਾ ਅੱਛੀ ਲੱਗਣੀ ਇਹਦੇ ਨਾਲ ਬਾਟਮ। ਅਗਲਾ ਪੀਸ ਚੈੱਕ ਕਰੋ ਜੀ, ਸ਼ਰਟ ਪੀਸ ਰਹਿਣ ਵਾਲਾ ਜੀ ਇਹ ਵੀ। ਇਹ ਵਾਲਾ ਪੀਸ ਦੇਖੋ ਜੀ, ਲਿਵੈਂਡਰ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕਿਸੇ ਵੀ ਤਰ੍ਹਾਂ ਦੀ ਬਾਟਮ ਨਾਲ ਤੁਸੀਂ ਇਹਨੂੰ ਪਾ ਸਕਦੇ ਹੋ। ਕਲਰ ਹੀ ਇਹਦੇ ਵਿੱਚ ਇੰਨੇ ਸੋਹਣੇ ਆ ਜੀ, ਠੀਕ ਹੈ ਜੀ। ਇਹਨੂੰ ਕਿਸੇ ਵੀ ਤਰ੍ਹਾਂ ਦੀ ਬਾਟਮ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਜੇਕਰ ਤੁਸੀਂ ਲਵੈਂਡਰ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਸ ਤੋਂ ਵੀ ਜ਼ਿਆਦਾ ਅੱਛਾ ਲੱਗਣਾ ਇਹ ਵਾਲਾ ਪੀਸ। ਸੂਟ ਬਣਿਆ ਜੀ, ਬੜਾ ਪਿਆਰਾ ਜਿਹਾ ਸੂਟ ਬਣਨਾ ਜੀ ਇਹ ਵਾਲਾ। ਇਹ ਵਾਲਾ ਸਾਡੇ ਕੋਲ ਤੁਸੀਂ ਫੁੱਲ ਸੂਟ ਲੈ ਸਕਦੇ ਹੋ, ਦੋ ਪੀਸਾਂ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ। ਫਰੋਕ ਰੈਡੀ ਕਰੋ ਜੀ, ਨਾਲ ਪੈਂਟ ਪਲਾਜ਼ੋ ਰੈਡੀ ਕਰੋ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਇਆ ਨਾ ਬਣ ਕੇ ਤੁਹਾਡਾ। ਫਰੋਕ ਦੇ ਐਦਾਂ ਦੇ ਪ੍ਰਿੰਟ ਦੀ ਫਰੋਕ ਬਣੀ, ਜਿਹੜੀ ਅੰਬਰੇਲਾ ਕੱਟ ਦੀ ਜਿਹੜੀ ਫਰੋਕ ਬਣੀ ਹੁੰਦੀ ਹੈ, ਬੜੀ ਸੋਹਣੀ ਲੱਗਦੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਜਿਹੜਾ ਕੈਮਰੇ 'ਚ ਸੇਮ ਕਲਰ ਆ ਰਿਹਾ, ਇਹੀ ਕਲਰ ਹੈ ਜੀ ਇਹ। ਤੇ ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਠੀਕ ਹੈ ਜੀ। ਨਿਊ ਜਿਹਾ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਤੇ ਬੜਾ ਸੋਹਣਾ ਜਿਹਾ ਸੂਟ ਤੁਹਾਡਾ ਰੈਡੀ ਹੋਣਾ ਪਲੇਨ ਬਾਟਮ ਦੇ ਨਾਲ। ਬਹੁਤ ਪਿਆਰਾ ਸੂਟ ਰੈਡੀ ਹੋ ਜਾਣਾ, ਕਿਉਂਕਿ ਜਿਹੜੇ ਪ੍ਰਿੰਟ ਹੈ ਜੀ ਤੁਹਾਨੂੰ ਸਾਰੇ ਡਿਫਰੈਂਟ ਹੀ ਮਿਲਣ ਵਾਲੇ ਆ। ਆਮ ਲੋਕਲ ਜੇ ਪ੍ਰਿੰਟ ਕੋਈ ਨਹੀਂ ਹੈਗਾ, ਸਾਰਾ ਤੁਹਾਨੂੰ DASS ਬ੍ਰਾਂਡ ਦੇ ਵਿੱਚ ਡਿਫਰੈਂਟ ਜਾਂ ਬੜਾ ਸੋਹਣੇ ਸੋਹਣੇ ਪ੍ਰਿੰਟ ਮਿਲਣਗੇ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਚਨੂਨ ਸਟਾਫ ਹੈ, 170 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ ਹੈ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਐਦਾਂ ਦੀ ਪਲੇਨ ਬਾਟਮ ਲਗਾਓ ਥੋੜਾ ਜਿਹਾ ਬੇਸ ਨਾਲ ਦੀ, ਤੇ ਬੜਾ ਸੋਹਣਾ ਜਿਹਾ ਤੁਹਾਡਾ ਸੂਟ ਰੈਡੀ ਹੋ ਜਾਣਾ। ਇਹ ਵਾਲਾ ਪਿੰਕ ਬੇਸ ਦੇ ਵਿੱਚ ਹੈ, ਦੇਖੋ ਬੜਾ ਕਿੰਨਾ ਸੋਹਣਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ। ਇਹ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਕੰਪਲੀਟ ਸੂਟ ਜੀ, ਕੰਪਲੀਟ ਸੂਟ ਮਿਲੂਗਾ। ਤੁਸੀਂ ਫਰੋਕ ਰੈਡੀ ਕਰ ਸਕਦੇ ਹੋ, ਨਾਲ ਇਹਦੇ ਪਲਾਜ਼ੋ ਰੈਡੀ ਕਰ ਸਕਦੇ ਹੋ ਤੇ ਬੜਾ ਸੋਹਣਾ ਜਿਹਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ।
ਚਨੂਨ ਦੇ ਵਿੱਚ, ਕਿਉਂਕਿ ਚਨੂਨ ਦੇ ਵਿੱਚ ਜਿਹੜੀ ਫਰੋਕ ਬਣੀ ਹੁੰਦੀ ਨਾ, ਬੜੀ ਸੋਹਣੀ ਲੱਗਦੀ ਹੈ ਬਣੀ ਚਨੂਨ ਸਟੱਫ ਦੇ ਵਿੱਚ। ਅਗਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਪ੍ਰਿੰਟ ਦੇਖੋ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, 4.5 ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਇਹ ਵਾਲਾ ਪੀਸ ਹੈ ਤੁਹਾਨੂੰ ਜੀ। 4.5 ਮੀਟਰ ਦੀ ਕੱਟ ਵਿੱਚ ਇਹ ਵਾਲਾ ਪੀਸ ਮਿਲੂਗਾ ਜੀ। ਇਹ ਵੀ ਚਨੂਨ ਦੇ ਵਿੱਚ ਆ। ਦੇਖੋ, ਆਫ ਵਾਈਟ ਬਾਟਮ ਨਾਲ ਇਹਨੂੰ ਪਾਓ ਜੀ। ਜੇਕਰ ਤੁਸੀਂ ਇਹਨੂੰ ਆਫ ਵਾਈਟ ਬਾਟਮ ਨਾਲ ਪਾਓਗੇ ਨਾ, ਤਾਂ ਬੜਾ ਪਿਆਰਾ ਜਿਹਾ ਸੂਟ ਬਣਨਾ ਤੁਹਾਡਾ ਇਹ ਵਾਲਾ ਆਫ ਵਾਈਟ ਬਾਟਮ ਨਾਲ। ਤੇ ਡਬਲ ਸ਼ੇਡਡ ਦੁਪੱਟਾ ਕਰਾਓ ਤੇ ਬੜੀ ਸੋਹਣੀ ਲੁੱਕ ਆਉਣੀ ਤੁਹਾਡੇ ਸੂਟ ਦੀ ਚਨੂਨ ਸਟੱਫ ਦੇ ਵਿੱਚ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। 170 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ ਜੀ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪਿੰਕ ਕਲਰ ਦੀ ਤੁਸੀਂ ਇਹਦੇ ਨਾਲ ਬਾਟਮ ਲਗਾ ਸਕਦੇ ਹੋ, ਪਿੰਕ ਕਲਰ ਦੀ। ਠੀਕ ਹੈ ਜੀ, ਗ੍ਰੇ ਬੇਸ ਦੀ ਬਾਟਮ ਵੀ ਲਗਾ ਸਕਦੇ ਹੋ। ਕੋਈ ਵੀ ਮੇਰੀ ਭੈਣ ਨੂੰ ਵੇਅਰ ਕਰ ਸਕਦੀ ਹੈ ਵਾਲੇ ਪੀਸ ਨੂੰ। ਗ੍ਰੇ ਕਲਰ ਦੀ ਬਾਟਮ ਲਗਾਓ। DASS ਬ੍ਰਾਂਡ ਦੇ ਸਾਰੇ ਚਨੂਨ ਦੇ ਪੀਸ ਰਹਿਣ ਵਾਲੇ ਸਾਡੇ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ਬਹੁਤ ਪਿਆਰਾ ਪੀਸ ਹੈ ਜੀ, ਡਿਫਰੈਂਟ ਜੀ ਪ੍ਰਿੰਟਿੰਗ ਹੈ ਜੀ ਇਹਦੀ। DASS ਬ੍ਰਾਂਡ ਦੀ ਜਿਹੜੀ ਸਾਰੇ ਪ੍ਰਿੰਟ ਹੀ ਡਿਫਰੈਂਟ ਹੁੰਦੇ ਆ ਵੀ। ਇਹ ਵੀ ਸ਼ਰਟ ਪੀਸ ਰਹਿਣ ਵਾਲਾ। ਇਹ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਸ਼ਰਟ ਪੀਸ ਰਹਿਣ ਵਾਲਾ ਜੀ। ਚੈੱਕ ਕਰੀ ਚਲੋ ਪ੍ਰਿੰਟ ਕਲਰ। ਇੱਕ ਇਹ ਵਾਲਾ ਕਲਰ ਮਿਲੂਗਾ ਸੇਮ ਪ੍ਰਿੰਟ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਜੀ, ਉਹ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਬਾਟਮ ਇਹਦੇ ਨਾਲ ਲਗਾ ਸਕਦੇ ਹੋ। ਨੀਚੇ ਬਾਟਮ ਉੱਪਰ ਕੋਈ ਡਿਜ਼ਾਈਨ ਕਰਕੇ, ਲੈਸ ਲਗਾ ਕੇ ਡਿਜ਼ਾਈਨਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ। DASS ਬ੍ਰਾਂਡ ਦੇ ਰਹਿਣ ਵਾਲੇ ਆ ਪੀਸ। ਠੀਕ ਹੈ ਜੀ, DASS ਬ੍ਰਾਂਡ ਦੇ ਪੀਸ ਰਹਿਣਗੇ, ਚਨੂਨ ਸਟਾਫ ਰਹਿਣ ਵਾਲਾ ਜੀ। ਬਲੈਕ ਦੇ ਵਿੱਚ ਹੈ ਜੀ ਇਹ ਵਾਲਾ ਪੀਸ, ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਬਲੈਕ ਬੇਸ ਦੇ ਵਿੱਚ 170 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। 2 ਮੀਟਰ ਦੀ ਕੱਟ ਵਿੱਚ ਹੈ ਜੀ ਇਹ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਦੀ ਲੈਂਥ ਜਿਵੇਂ ਛੋਟੇ ਕੱਦ ਦੀਆਂ ਮੇਰੇ ਭੈਣਾਂ ਬਾਏ ਕਰ ਸਕਦੀਆਂ। 2 ਮੀਟਰ ਦੀ ਲੈਂਥ ਇਹਦੀ ਜਿਹੜੀ ਲੈਂਥ ਵਿੱਚ ਹੈ, 2 ਮੀਟਰ ਦੇ ਵਿੱਚ ਕੱਟ ਵਿੱਚ ਹੈ ਜੀ ਇਹ ਵਾਲਾ ਪੀਸ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਦਾ 19 ਇੰਚ ਘੇਰਾ ਰੈਡੀ ਹੁੰਦਾ, ਫੋਲਡ ਕਰਕੇ ਸ਼ਰਟ ਬਣਾ ਸਕਦੀਆਂ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਆਫ ਵਾਈਟ ਦੇ ਵਿੱਚ ਪੀਸ ਹੈ। ਇਹਦੇ ਨਾਲ ਥੋੜੀ ਜਿਹੀ ਡਾਰਕ ਬੇਸ ਦੀ ਬਾਟਮ ਲਗਾ ਕੇ ਡਿਜ਼ਾਈਨਰ ਜਿਹਾ ਸੂਟ ਰੈਡੀ ਕਰ ਸਕਦੇ ਹੋ। ਕਈ ਮੇਰੀਆਂ ਭੈਣਾਂ ਜ਼ਿਆਦਾ ਲਾਈਟ ਸੂਟ ਪਾਉਂਦੀਆਂ, ਉਹਨਾਂ ਲਈ ਇਹ ਜ਼ਿਆਦਾ ਵਧੀਆ ਜੀ, ਬੜਾ ਪਿਆਰਾ ਜਿਹਾ। ਬਾਕੀ ਜਦੋਂ ਸੂਟ ਦੀ ਰੈਡੀ ਹੁੰਦਾ, ਲੈਸ ਲਗਾ ਕੇ ਰੈਡੀ ਹੁੰਦਾ ਤੇ ਲੁੱਕ ਆਪਣੇ ਆਪ ਹੀ ਬਹੁਤ ਵਧੀਆ ਹੁੰਦੀ ਹੈ। ਦੇਖੋ, ਆਫ ਵਾਈਟ ਬਾਟਮ ਲਗਾਓ, ਆਫ ਵਾਈਟ ਇਹਦੇ ਨਾਲ ਤੁਸੀਂ ਦੁਪੱਟਾ ਲਓ, ਤੇ ਬਹੁਤ ਸੋਹਣਾ ਸੂਟ ਬਣਨਾ ਜੀ ਤੁਹਾਡਾ। ਆਫ ਵਾਈਟ ਬਾਟਮ ਨਾਲ ਆਫ ਵਾਈਟ ਦੁਪੱਟਾ ਲਓ, ਡਬਲ ਸ਼ੇਡਡ ਦੁਪੱਟਾ ਕਰਾ ਲਓ। ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈ ਜੀ। ਇਹ ਵੀ ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈ ਜੀ। ਚੈੱਕ ਕਰੋ, ਐਦਾਂ ਦਾ ਡਬਲ ਸ਼ੇਡਡ ਤੁਸੀਂ ਦੁਪੱਟਾ ਕਰਾ ਲਓ ਤੇ ਬੜਾ ਸੋਹਣਾ ਸੂਟ ਬਣਨਾ। ਆਫ ਜਾਂ ਬਲੂ ਕਲਰ ਦੀ ਇਹਦੇ ਨਾਲ ਬਾਟਮ ਲਗਾ ਲਓ ਜੀ। ਠੀਕ ਹੈ ਜੀ, ਬਲੂ ਕਲਰ ਦੀ ਬਾਟਮ ਲਗਾ ਸਕਦੇ ਹੋ। ਇਹ ਥੋੜਾ ਜਿਹਾ ਵਾਈਨ ਹਲਕਾ ਜਿਹਾ ਕਲਰ ਹੈ ਜੀ, ਇਹ ਥੋੜਾ ਜਿਹਾ ਲਵੰਡਰ ਕਲਰ ਗ੍ਰੇ ਜਿਹੀ ਸ਼ੇਡ ਦਿੰਦਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ ਤੇ ਪ੍ਰਿੰਟ ਵੀ ਡਿਫਰੈਂਟ ਜਿਹਾ ਤੇ ਕਲਰ ਵੀ ਡਿਫਰੈਂਟ ਜਿਹਾ ਜੀ। ਚੈੱਕ ਕਰੀ ਚੱਲੋ ਜੀ, 4.5 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ ਜੀ ਇਹ। ਇਹ ਵਾਲਾ ਦੇਖੋ, ਬਲੂ ਸ਼ੇਡ ਦੇ ਵਿੱਚ ਪ੍ਰਿੰਟ ਹੈ ਜੀ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ।